ਰਾਤ ਦਾ ਸਮਾਂ ਹੈ। ਰਾਵਲਪਿੰਡੀ ਦੀਆਂ ਸੜਕਾਂ ਤੇ ਇੱਕ ਅਜੀਬ ਜਿਹਾ ਸੰਨਾਟਾ ਛਾਇਆ ਹੈ। ਠੰਡੀ ਹਵਾ ਦੇ ਝੋਂਕੇ ਰੁੱਖ ਦੀਆਂ ਪੱਤੀਆਂ ਨੂੰ ਛੂਹ ਰਹੇ ਹਨ। ਇਸ ਸ਼ਹਿਰ ਦੇ ਇੱਕ ਆਲੀਸ਼ਾਨ ਬੰਗਲੇ ਵਿੱਚ, ਜਿੱਥੇ ਪਾਕਿਸਤਾਨੀ ਫੌਜ ਦੇ ਸੀਨੀਅਰ ਅਫਸਰ ਕਰਨਲ ਅਸਦ ਖਾਨ ਦੀ ਰਿਹਾਇਸ਼ ਸੀ, ਇੱਕ ਨੌਜਵਾਨ ਕੁੜੀ ਆਪਣੇ ਕਮਰੇ ਦੀ ਖਿੜਕੀ ਕੋਲ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਚਮਕ ਸੀ, ਡਰ ਅਤੇ ਉਮੀਦ ਦਾ ਮਿਸ਼ਰਣ। ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੈਗ ਸੀ, ਜਿਸ ਵਿੱਚ ਉਸ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਲੈਣ ਦੀ ਤਿਆਰੀ ਕੀਤੀ ਹੋਈ ਸੀ। ਇਹ ਕੁੜੀ ਸੀ ਸਾਰਾ ਖਾਨ, ਕਰਨਲ ਅਸਦ ਦੀ ਇਕਲੌਤੀ ਧੀ, ਜਿਸ ਦੀ ਸੁੰਦਰਤਾ ਦੀਆਂ ਚਰਚਾ ਸਾਰੇ ਸ਼ਹਿਰ ਦੇ ਵਿੱਚ ਸਨ। ਉਸ ਦੀਆਂ ਗੋਰੀਆਂ ਗੱਲ੍ਹਾਂ ਅਤੇ ਲੰਬੇ ਸਿਆਹੇ ਵਾਲ ਉਸ ਨੂੰ ਇੱਕ ਜਾਦੂਗਰਨੀ ਵਰਗਾ ਰੂਪ ਦਿੰਦੇ ਸਨ। ਉਹ ਆਪਣੇ ਘਰ ਦੀ ਇਸ ਆਲੀਸ਼ਾਨ ਜ਼ਿੰਦਗੀ ਨੂੰ ਛੱਡ ਕੇ ਭੱਜਣ ਜਾ ਰਹੀ ਸੀ, ਇੱਕ ਅਜਿਹੇ ਪਿਆਰ ਦੀ ਖਾਤਰ ਜਿਸ ਨੂੰ ਉਸ ਦਾ ਪਰਿਵਾਰ ਕਦੇ ਵੀ ਸਵੀਕਾਰ ਨਹੀਂ ਕਰਦਾ। ਸਾਰਾ ਦਾ ਦਿਲ ਇੱਕ ਸਿੱਖ ਨੌਜਵਾਨ ਜਸਵੰਤ ਸਿੰਘ ਲਈ ਧੜਕਦਾ ਸੀ, ਜੋ ਲਾਹੌਰ ਦੇ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ ਅਤੇ ਆਪਣੇ ਪਿਤਾ ਨਾਲ ਇੱਕ ਛੋਟੀ ਜਿਹੀ ਦੁਕਾਨ ਚਲਾਉਂਦਾ ਸੀ। ਉਸ ਦੇ ਕਮਰੇ ਵਿੱਚ ਇੱਕ ਪੁਰਾਣੀ ਤਸਵੀਰ ਸੀ, ਜਿਸ ਵਿੱਚ ਜਸਵੰਤ ਦਾ ਮੁਸਕਰਾਉਂਦਾ ਚਿਹਰਾ, ਉਸ ਦੀਆਂ ਸਰਪ੍ਰਸਤ ਅੱਖਾਂ ਅਤੇ ਸਾਦਗੀ ਨੇ ਸਾਰਾ ਦੇ ਦਿਲ ਤੇ ਜਾਦੂ ਕਰ ਦਿੱਤਾ ਸੀ। ਇਹਨਾਂ ਦੀ ਮੁਲਾਕਾਤ ਇੱਕ ਅਜੀਬ ਇਤਫਾਕ ਨਾਲ ਹੋਈ, ਪਰ ਇਹ ਪਿਆਰ ਖਤਰੇ ਨਾਲ ਭਰਪੂਰ ਸੀ। ਕਰਨਲ ਅਸਦ ਖਾਨ ਇੱਕ ਸਖਤ ਮਿਜਾਜ ਅਫਸਰ, ਜਿਸ ਲਈ ਆਪਣੀ ਇੱਜ਼ਤ ਅਤੇ ਪਰੰਪਰਾਵਾਂ ਦੀ ਰਾਖੀ ਸਭ ਤੋਂ ਵੱਡੀ ਚੀਜ਼ ਸੀ। ਜੇ ਉਸ ਨੂੰ ਪਤਾ ਲੱਗਦਾ ਕਿ ਉਸ ਦੀ ਧੀ ਇੱਕ ਸਿੱਖ ਨਾਲ ਪਿਆਰ ਕਰਦੀ ਹੈ, ਤਾਂ ਸਾਰਾ ਦੀ ਜ਼ਿੰਦਗੀ ਦਾ ਅੰਤ ਹੋ ਸਕਦਾ ਸੀ। ਫਿਰ ਵੀ ਸਾਰਾ ਨੇ ਫੈਸਲਾ ਕਰ ਲਿਆ ਕਿ ਉਸ ਨੇ ਆਪਣੇ ਫੋਨ ਤੇ ਜਸਵੰਤ ਦੇ ਆਖਰੀ ਮੈਸੇਜ ਨੂੰ ਇੱਕ ਵਾਰ ਫਿਰ ਪੜ੍ਹਿਆ, "ਮੈਂ ਤੇਰੇ ਲਈ ਬਾਹਰ ਰਾਹ ਦੇਖ ਰਿਹਾ ਹਾਂ, ਆ ਜਾਓ, ਸਾਡਾ ਪਿਆਰ ਸੱਚ ਹੈ।" ਰਾਤ ਦੇ ਹਨੇਰੇ ਵਿੱਚ ਸਾਰਾ ਨੇ ਆਪਣੇ ਘਰ ਦੀ ਖਿੜਕੀ ਖੋਲ੍ਹੀ ਅਤੇ ਇੱਕ ਨਵੀਂ ਜ਼ਿੰਦਗੀ ਦੀ ਉਮੀਦ ਵਿੱਚ ਉਤਰ ਗਈ। ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸ ਦਾ ਇਹ ਫੈਸਲਾ ਉਸ ਦੀ ਜ਼ਿੰਦਗੀ ਤੇ ਕਿੰਨਾ ਭਾਰੀ ਪਵੇਗਾ। ਫਿਰ ਕਰਨਲ ਨੇ ਆਪਣੀ ਧੀ ਦੇ ਗਮ ਵਿੱਚ ਆਪਣੀ ਧੀ ਦੇ ਇਸ ਕਦਮ ਤੇ ਜੋ ਸਜ਼ਾ ਦਿੱਤੀ, ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਆਖਿਰਕਾਰ ਕਰਨਲ ਨੇ ਐਸਾ ਕੀ ਕਰ ਦਿੱਤਾ ਕਿ ਸਭ ਦੇ ਹੋਸ਼ ਉੱਡ ਗਏ? ਆਖਿਰਕਾਰ ਕਿਹੜੀ ਸਜ਼ਾ ਮਿਲੀ ਉਸ ਸਿੱਖ ਨੌਜਵਾਨ ਜਸਵੰਤ ਸਿੰਘ ਨੂੰ, ਜਿਸ ਨੇ ਪਾਕਿਸਤਾਨੀ ਫੌਜ ਦੇ ਇੱਕ ਵੱਡੇ ਕਰਨਲ ਦੀ ਧੀ ਨੂੰ ਭਜਾ ਕੇ ਵਿਆਹ ਕਰ ਲਿਆ? ਆਖਿਰਕਾਰ ਅਜਿਹਾ ਕੀ ਹੋਇਆ? ਸੁਣਨ ਵਾਲਿਓ, ਇਹ ਤਾਂ ਇੱਕ ਸਿਰਫ ਸ਼ੁਰੂਆਤ ਹੈ। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇਗੀ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਲਾਹੌਰ ਦੇ ਇੱਕ ਗਰੀਬ ਇਲਾਕੇ ਅਨਾਰਕਲੀ ਬਾਜ਼ਾਰ ਦੇ ਨੇੜੇ ਇੱਕ ਛੋਟੀ ਜਿਹੀ ਦੁਕਾਨ ਸੀ। ਇਹ ਦੁਕਾਨ ਸੀ ਸਰਦਾਰ ਬਲਵੰਤ ਸਿੰਘ ਦੀ, ਜੋ ਇੱਕ ਸਿੱਖ ਪਰਿਵਾਰ ਨਾਲ ਸੰਬੰਧਿਤ ਸੀ। ਉਸ ਦਾ ਪਰਿਵਾਰ ਬੜਾ ਗਰੀਬ ਸੀ, ਪਰ ਉਹਨਾਂ ਦੇ ਦਿਲ ਵਿੱਚ ਸਾਦਗੀ ਅਤੇ ਇਮਾਨਦਾਰੀ ਦੀ ਚਮਕ ਸੀ। ਬਲਵੰਤ ਸਿੰਘ ਦਾ ਇਕਲੌਤਾ ਪੁੱਤਰ ਜਸਵੰਤ ਸਿੰਘ, ਛੱਬੀ ਕੁ ਸਾਲ ਦਾ ਨੌਜਵਾਨ, ਜਿਸ ਦੀਆਂ ਅੱਖਾਂ ਵਿੱਚ ਸੱਚਾਈ ਅਤੇ ਦਿਆਲਤਾ ਦੀ ਝਲਕ ਸੀ। ਜਸਵੰਤ ਨੇ ਆਪਣੀ ਪੜ੍ਹਾਈ ਛੱਡ ਦਿੱਤੀ ਕਿਉਂਕਿ ਉਸ ਦੇ ਪਿਤਾ ਦੀ ਤਬੀਅਤ ਖਰਾਬ ਹੋ ਗਈ ਸੀ ਅਤੇ ਘਰ ਦੀ ਜ਼ਿੰਮੇਵਾਰੀ ਉਸ ਦੇ ਮੋਢਿਆਂ ਤੇ ਆ ਗਈ। ਉਸ ਦੀ ਮਾਂ ਹਰਪ੍ਰੀਤ ਕੌਰ ਘਰ ਦੇ ਛੋਟੇ-ਮੋਟੇ ਕੰਮ ਕਰਦੀ ਅਤੇ ਉਸ ਦੀ ਭੈਣ ਸਿਮਰਨ ਚੌਦਾਂ ਸਾਲ ਦੀ, ਜੋ ਸਕੂਲ ਜਾਣ ਦੀ ਬਜਾਏ ਘਰ ਦੇ ਕੰਮਾਂ ਵਿੱਚ ਹੀ ਆਪਣਾ ਹੱਥ ਵਟਾਉਂਦੀ। ਜਸਵੰਤ ਦੀ ਦੁਕਾਨ ਤੇ ਰੋਜ਼ਾਨਾ ਦੀਆਂ ਚੀਜ਼ਾਂ ਜਿਵੇਂ ਸਾਬਣ, ਤੇਲ, ਆਟਾ, ਚਾਵਲ ਆਦਿ ਮਿਲਦੇ ਸਨ, ਪਰ ਉਸ ਦੀ ਕਮਾਈ ਬਹੁਤ ਘੱਟ ਸੀ। ਫਿਰ ਵੀ ਜਸਵੰਤ ਨੇ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਉਹ ਆਪਣੇ ਗਾਹਕਾਂ ਨੂੰ ਉਧਾਰ ਵੀ ਦੇ ਦਿੰਦਾ, ਗਰੀਬਾਂ ਨੂੰ ਮੁਫਤ ਵਿੱਚ ਸਮਾਨ ਦੇ ਦਿੰਦਾ ਅਤੇ ਆਪਣੇ ਇਲਾਕੇ ਵਿੱਚ ਸਭ ਦਾ ਪਿਆਰਾ ਸੀ। ਇੱਕ ਦਿਨ ਜਦੋਂ ਜਸਵੰਤ ਆਪਣੀ ਦੁਕਾਨ ਤੇ ਖੜ੍ਹਾ ਸੀ ਤਾਂ ਉਸਨੇ ਦੇਖਿਆ ਕਿ ਇੱਕ ਨੌਜਵਾਨ ਕੁੜੀ ਤੇਜ਼ੀ ਨਾਲ ਭੱਜਦੀ ਹੋਈ ਉਸ ਦੀ ਦੁਕਾਨ ਦੇ ਨੇੜੇ ਆਈ। ਉਸ ਦੇ ਹੱਥਾਂ ਵਿੱਚ ਇੱਕ ਬੈਗ ਸੀ ਜੋ ਟੁੱਟ ਗਿਆ ਸੀ ਅਤੇ ਉਸ ਦੇ ਸਮਾਨ, ਕੁਝ ਕਿਤਾਬਾਂ, ਇੱਕ ਪਰਸ ਅਤੇ ਇੱਕ ਫੋਨ ਸੜਕ ਤੇ ਖਿਲਰ ਗਏ ਸਨ। ਉਹ ਡਰੀ ਹੋਈ ਸੀ ਅਤੇ ਉਸ ਦੇ ਪਿੱਛੇ ਦੋ ਤਿੰਨ ਨੌਜਵਾਨ ਉਸ ਨੂੰ ਤੰਗ ਕਰ ਰਹੇ ਸਨ। ਜਸਵੰਤ ਨੇ ਇੱਕ ਪਲ ਵੀ ਸੋਚਿਆ ਨਹੀਂ। ਉਸ ਨੇ ਆਪਣੀ ਦੁਕਾਨ ਤੋਂ ਬਾਹਰ ਆ ਕੇ ਉਹਨਾਂ ਨੌਜਵਾਨਾਂ ਨੂੰ ਰੋਕਿਆ। "ਤੁਸੀਂ ਇਸ ਨੂੰ ਕਿਉਂ ਤੰਗ ਕਰ ਰਹੇ ਹੋ?" ਉਸ ਨੇ ਸਖਤ ਆਵਾਜ਼ ਵਿੱਚ ਪੁੱਛਿਆ। ਉਹ ਨੌਜਵਾਨ ਜਸਵੰਤ ਨੂੰ ਜਾਣਦੇ ਸਨ ਅਤੇ ਉਸ ਦੀ ਸੱਚਾਈ ਦੀ ਇੱਜ਼ਤ ਕਰਦੇ ਸਨ। ਉਹ ਚੁੱਪਚਾਪ ਇੰਨਾ ਦੇਖ ਕੇ ਵੀ ਇੱਕ ਗੁਰਸਿੱਖ ਹੁਣ ਕੁੜੀ ਦੇ ਹੱਕ ਵਿੱਚ ਖੜ੍ਹ ਗਿਆ ਹੈ, ਚੁੱਪਚਾਪ ਵਾਪਸ ਚਲੇ ਗਏ। ਜਸਵੰਤ ਨੇ ਝੁੱਕ ਕੇ ਸਾਰਾ ਦਾ ਸਮਾਨ ਚੁੱਕਿਆ ਅਤੇ ਉਸ ਨੂੰ ਦਿੱਤਾ। "ਤੁਸੀਂ ਠੀਕ ਹੋ ਨਾ?" ਉਸ ਨੇ ਨਰਮੀ ਨਾਲ ਪੁੱਛਿਆ। ਇਹ ਕੁੜੀ ਸੀ ਸਾਰਾ ਖਾਨ। ਉਸ ਨੇ ਜਸਵੰਤ ਨੂੰ ਧੰਨਵਾਦ ਕੀਤਾ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਫ਼ਰਤ ਸੀ। ਸਾਰਾ ਨੂੰ ਇੰਡੀਅਨ ਅਤੇ ਗੈਰ ਮੁਸਲਮਾਨ ਲੋਕ ਬੜੇ ਨਾਪਸੰਦ ਸਨ, ਨਫ਼ਰਤ ਕਰਦੀ ਸੀ, ਕਿਉਂਕਿ ਉਸ ਦੇ ਅੱਬਾ ਕਰਨਲ ਅਸਦ ਨੇ ਉਸ ਨੂੰ ਹਮੇਸ਼ਾ ਇਹੀ ਸਿਖਾਇਆ ਕਿ ਇਹ ਲੋਕ ਉਹਨਾਂ ਦੇ ਦੁਸ਼ਮਣ ਹਨ। ਪਰ ਜਸਵੰਤ ਦੀ ਸਾਦਗੀ ਅਤੇ ਦਿਆਲਤਾ ਨੇ ਉਸ ਦੇ ਦਿਲ ਵਿੱਚ ਇੱਕ ਸਵਾਲ ਖੜ੍ਹਾ ਕਰ ਦਿੱਤਾ। ਇਹ ਗੈਰ ਮੁਸਲਮਾਨ ਆਦਮੀ ਇੰਨਾ ਵਧੀਆ ਕਿਵੇਂ ਹੋ ਸਕਦਾ ਹੈ? ਸਾਰਾ ਦੀ ਜ਼ਿੰਦਗੀ ਰਾਵਲਪਿੰਡੀ ਦੇ ਇੱਕ ਸੁਰੱਖਿਅਤ ਫੌਜੀ ਇਲਾਕੇ ਵਿੱਚ ਬੀਤੀ ਸੀ। ਉਸ ਦੇ ਅੱਬਾ ਕਰਨਲ ਅਸਦ ਖਾਨ ਨੇ ਉਸ ਨੂੰ ਬੜੀ ਸਖਤੀ ਦੇ ਨਾਲ ਪਾਲਿਆ। ਉਸ ਦੀ ਮਾਂ ਨੂਰ ਜਹਾਂ ਇੱਕ ਬੜੀ ਸ਼ਾਂਤ ਔਰਤ ਸੀ, ਜੋ ਆਪਣੀ ਧੀ ਦੀਆਂ ਖੁਸ਼ੀਆਂ ਦੀ ਪਰਵਾਹ ਕਰਦੀ ਸੀ, ਪਰ ਅਸਦ ਨੇ ਪਰ ਅਸਦ ਦੇ ਸਾਹਮਣੇ ਉਸ ਦੀ ਇੱਕ ਵੀ ਨਾ ਚੱਲਦੀ। ਸਾਰਾ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਸ ਨੂੰ ਆਰਮੀ ਸਕੂਲ ਵਿੱਚ ਪੜ੍ਹਾਇਆ ਗਿਆ ਅਤੇ ਉਸ ਦੀਆਂ ਸਾਰੀਆਂ ਸਹੇਲੀਆਂ ਵੀ ਫੌਜੀ ਅਫਸਰਾਂ ਦੀਆਂ ਧੀਆਂ ਸਨ, ਪਰ ਉਸ ਦੇ ਦਿਲ ਵਿੱਚ ਇੱਕ ਬੜਾ ਖਾਲੀਪਨ ਸੀ। ਉਸ ਨੂੰ ਆਜ਼ਾਦੀ ਦੀ ਭੁੱਖ ਸੀ। ਇੱਕ ਦਿਨ ਸਾਰਾ ਆਪਣੀ ਸਹੇਲੀ ਨੂੰ ਮਿਲਣ ਲਈ ਲਾਹੌਰ ਆਈ। ਉਸ ਦੀ ਸਹੇਲੀ ਦੀ ਕਾਰ ਖਰਾਬ ਹੋ ਗਈ ਅਤੇ ਉਸ ਨੂੰ ਇੱਕ ਆਟੋ ਰਿਕਸ਼ਾ ਲੈਣਾ ਪਿਆ। ਆਟੋ ਵਾਲੇ ਨੇ ਉਸ ਨੂੰ ਅਨਾਰਕਲੀ ਬਾਜ਼ਾਰ ਦੇ ਨੇੜੇ ਉਤਾਰ ਦਿੱਤਾ, ਜਿੱਥੇ ਉਸ ਨੂੰ ਇੱਕ ਸਸਤਾ ਫੋਨ ਚਾਰਜਰ ਖਰੀਦਣਾ ਸੀ। ਜਸਵੰਤ ਦੀ ਦੁਕਾਨ ਉਸ ਦੇ ਸਾਹਮਣੇ ਸੀ। ਸਾਰਾ ਨੇ ਜਸਵੰਤ ਨੂੰ ਦੇਖਿਆ ਅਤੇ ਉਸ ਨੂੰ ਯਾਦ ਕੀਤਾ। ਇਹ ਉਹੀ ਆਦਮੀ ਸੀ ਜਿਸ ਨੇ ਉਸ ਨੂੰ ਕੁਝ ਦਿਨ ਪਹਿਲਾਂ ਬਚਾਇਆ ਸੀ। "ਮੈਨੂੰ ਇੱਕ ਚਾਰਜਰ ਚਾਹੀਦਾ ਹੈ," ਸਾਰਾ ਨੇ ਬੜੀ ਠੰਡੀ ਆਵਾਜ਼ ਵਿੱਚ ਕਿਹਾ। ਜਸਵੰਤ ਨੇ ਮੁਸਕਰਾਉਂਦਿਆਂ ਉਸ ਨੂੰ ਇੱਕ ਚਾਰਜਰ ਦੇ ਦਿੱਤਾ, ਪਰ ਉਸਨੇ ਪੈਸੇ ਤੱਕ ਨਹੀਂ ਲਏ। "ਇਹ ਮੁਫਤ ਹੈ। ਤੁਸੀਂ ਉਸ ਦਿਨ ਬਹੁਤ ਡਰੇ ਹੋਏ ਸੀ, ਸ਼ਾਇਦ ਇਸ ਨਾਲ ਤੁਹਾਡਾ ਕੋਈ ਕੰਮ ਹੋ ਜਾਵੇ," ਉਸਨੇ ਕਿਹਾ। ਸਾਰਾ ਨੇ ਉਸ ਨੂੰ ਗੰਭੀਰ ਨਜ਼ਰਾਂ ਨਾਲ ਦੇਖਿਆ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਭਾਵਨਾ ਉੱਠੀ। ਉਸ ਦੇ ਆਪਣੇ ਦੋਸਤ ਤੱਕ ਵੀ ਉਸ ਦੀ ਫ੍ਰੀ ਵਿੱਚ ਮਦਦ ਨਹੀਂ ਕਰਦੇ ਸਨ, ਪਰ ਇਹ ਸਿੱਖ ਆਦਮੀ, ਜਿਸ ਨੂੰ ਉਹ ਨਫ਼ਰਤ ਨਾਲ ਦੇਖਦੀ ਸੀ, ਉਸ ਦੀ ਮਦਦ ਕਰ ਰਿਹਾ ਸੀ ਬਿਨਾਂ ਕੁਝ ਮੰਗੇ। ਕੁਝ ਦਿਨ ਬਾਅਦ ਸਾਰਾ ਦਾ ਇੱਕ ਹਾਦਸਾ ਹੋ ਗਿਆ। ਉਹ ਲਾਹੌਰ ਦੀ ਸੜਕ ਤੇ ਸਕੂਟਰੀ ਚਲਾ ਰਹੀ ਸੀ ਜਦੋਂ ਇੱਕ ਟਰੱਕ ਨੇ ਉਸ ਨੂੰ ਟੱਕਰ ਮਾਰ ਦਿੱਤੀ। ਉਸ ਦਾ ਸਕੂਟਰ ਟੁੱਟ ਗਿਆ ਅਤੇ ਗੋਡਿਆਂ ਤੇ ਵੱਡੀਆਂ ਸੱਟਾਂ ਲੱਗ ਗਈਆਂ। ਸੜਕ ਤੇ ਡਿੱਗੀ ਪਈ। ਆਲੇ ਦੁਆਲੇ ਦੇ ਲੋਕ ਸਿਰਫ ਤਮਾਸ਼ਾ ਦੇਖ ਰਹੇ ਸਨ। ਜਸਵੰਤ, ਜੋ ਆਪਣੀ ਦੁਕਾਨ ਤੋਂ ਸਮਾਨ ਲੈਣ ਜਾ ਰਿਹਾ ਸੀ, ਉਸਨੇ ਦੇਖਿਆ। ਉਸਨੇ ਤੁਰੰਤ ਆਪਣੀ ਸਾਈਕਲ ਰੋਕੀ ਅਤੇ ਸਾਰਾ ਨੂੰ ਚੁੱਕਿਆ। "ਤੁਸੀਂ ਠੀਕ ਹੋ? ਡਰੋ ਨਾ, ਮੈਂ ਤੁਹਾਨੂੰ ਹਸਪਤਾਲ ਲੈ ਕੇ ਜਾਵਾਂਗਾ," ਉਸਨੇ ਕਿਹਾ। ਜਸਵੰਤ ਨੇ ਆਪਣੀ ਮੋਟਰਸਾਈਕਲ ਤੇ ਸਾਰਾ ਨੂੰ ਨੇੜੇ ਦੇ ਇੱਕ ਛੋਟੇ ਜਿਹੇ ਕਲੀਨਿਕ ਤੇ ਲੈ ਗਿਆ। ਉਸਨੇ ਆਪਣੀ ਜੇਬ ਵਿੱਚੋਂ ਜੋ ਵੀ ਕੁਝ ਪੈਸੇ ਸਨ, ਉਹ ਸਾਰੇ ਦੇ ਸਾਰੇ ਡਾਕਟਰ ਨੂੰ ਦੇ ਦਿੱਤੇ ਅਤੇ ਸਾਰਾ ਦੀ ਸੱਟ ਦੀ ਮਰ੍ਹਮ ਪੱਟੀ ਕਰਵਾਈ। ਸਾਰਾ ਚੁੱਪਚਾਪ ਸੀ, ਪਰ ਉਸ ਦੀਆਂ ਅੱਖਾਂ ਵਿੱਚ ਹੁਣ ਨਫ਼ਰਤ ਦੀ ਬਜਾਏ ਇੱਕ ਅਜੀਬ ਜਿਹੀ ਇੱਜ਼ਤ ਪੈਦਾ ਹੋਈ। "ਤੁਸੀਂ ਹਰ ਵਾਰ ਮੇਰੀ ਹੀ ਮਦਦ ਕਿਉਂ ਕਰਦੇ ਹੋ? ਤੁਹਾਨੂੰ ਕੀ ਮਿਲਦਾ ਹੈ?" ਉਸਨੇ ਪੁੱਛਿਆ। ਜਸਵੰਤ ਨੇ ਮੁਸਕਰਾਉਂਦਿਆਂ ਕਿਹਾ, "ਮੈਨੂੰ ਕੁਝ ਨਹੀਂ ਚਾਹੀਦਾ। ਬਸ ਮੈਂ ਇਨਸਾਨੀਅਤ ਦੇ ਖਾਤਰ, ਮੇਰੇ ਗੁਰੂ ਪਾਤਸ਼ਾਹ ਦੀ ਮਿਹਰ ਖਾਤਰ, ਮੇਰੇ ਗੁਰੂ ਪਾਤਸ਼ਾਹ ਦੀ ਮਿਹਰ ਲੈਣ ਵਾਸਤੇ ਇਸ ਤਰ੍ਹਾਂ ਦੇ ਕੰਮ ਕਰ ਦਿੰਦਾ ਹਾਂ। ਜੋ ਵੀ ਕੋਈ ਲੋੜਵੰਦ ਹੋਵੇ, ਮੈਥੋਂ ਬਿਨਾਂ ਉਸ ਦੀ ਮਦਦ ਕੀਤਿਆਂ ਰਿਹਾ ਨਹੀਂ ਜਾਂਦਾ। ਮੇਰੇ ਪਿਤਾ ਜੀ ਨੇ ਸਿਖਾਇਆ ਹੈ ਕਿ ਜੇ ਕੋਈ ਮੁਸੀਬਤ ਦੇ ਵਿੱਚ ਹੈ ਨਾ, ਤਾਂ ਉਸ ਦੀ ਮਦਦ ਹਮੇਸ਼ਾ ਕਰਨੀ ਚਾਹੀਦੀ ਹੈ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਸਾਡਾ ਸਿੱਖ ਭਰਾ ਹੋਵੇ ਜਾਂ ਕੋਈ ਮੁਸਲਮਾਨ, ਚਾਹੇ ਭਾਰਤੀ ਹੋਵੇ ਜਾਂ ਫਿਰ ਸਾਡਾ ਪਾਕਿਸਤਾਨੀ।" ਇਸ ਘਟਨਾ ਨੇ ਸਾਰਾ ਦੇ ਦਿਲ ਵਿੱਚ ਇੱਕ ਤਬਦੀਲੀ ਲਿਆ ਦਿੱਤੀ। ਉਸਨੇ ਜਸਵੰਤ ਨਾਲ ਗੱਲਬਾਤ ਸ਼ੁਰੂ ਕੀਤੀ। ਉਹ ਅਕਸਰ ਉਸ ਦੀ ਦੁਕਾਨ ਤੇ ਜਾਣ ਲੱਗੀ, ਛੋਟੀਆਂ-ਮੋਟੀਆਂ ਚੀਜ਼ਾਂ ਦੇ ਬਹਾਨੇ। ਜਸਵੰਤ ਨੇ ਉਸ ਨੂੰ ਆਪਣੇ ਪਰਿਵਾਰ ਦੀਆਂ ਕਹਾਣੀਆਂ ਸੁਣਾਈਆਂ, ਜਿਵੇਂ ਕਿਵੇਂ ਉਸ ਦੇ ਦਾਦਾ ਪੜਦਾਦਾ ਇੱਥੇ ਹੀ ਰਹਿੰਦੇ ਸਨ, ਅਤੇ ਭਾਰਤ ਜਾਣ ਦੇ ਵੇਲੇ ਉਹਨਾਂ ਨੇ ਇੱਥੇ ਹੀ ਰਹਿਣਾ ਤੈਅ ਕੀਤਾ। ਕਿਵੇਂ ਉਸ ਦੇ ਪਿਤਾ ਨੇ ਗਰੀਬੀ ਦੇ ਬਾਵਜੂਦ ਕਦੇ ਝੂਠ ਨਹੀਂ ਬੋਲਿਆ, ਕਦੇ ਕਿਸੇ ਨਾਲ ਫਰੇਬ ਨਹੀਂ ਕੀਤਾ। ਸਾਰਾ ਨੂੰ ਜਸਵੰਤ ਦੀ ਸਾਦਗੀ ਅਤੇ ਸੱਚਾਈ ਵਿੱਚ ਇੱਕ ਅਜੀਬ ਜਿਹੀ ਖਿੱਚ ਪੈਦਾ ਹੋਣ ਲੱਗੀ। ਕੁਝ ਕੁ ਮਹੀਨਿਆਂ ਬਾਅਦ ਸਾਰਾ ਅਤੇ ਜਸਵੰਤ ਦੀ ਦੋਸਤੀ ਪਿਆਰ ਵਿੱਚ ਬਦਲ ਗਈ। ਸਾਰਾ ਨੂੰ ਜਸਵੰਤ ਦੀ ਹਰ ਗੱਲ ਵਿੱਚ ਸਕੂਨ ਮਿਲਣ ਲੱਗਾ। ਇੱਕ ਦਿਨ ਜਦੋਂ ਉਹ ਦੋਵੇਂ ਲਾਹੌਰ ਦੇ ਇੱਕ ਪਾਰਕ ਵਿੱਚ ਬੈਠੇ ਸਨ, ਸਾਰਾ ਨੇ ਜਸਵੰਤ ਦਾ ਹੱਥ ਫੜਿਆ। "ਮੈਂ ਤੇਰੇ ਨਾਲ ਹੀ ਜੀਣਾ ਚਾਹੁੰਦੀ ਹਾਂ ਜਸਵੰਤ, ਪਰ ਮੇਰੇ ਅੱਬਾ ਕਦੇ ਵੀ ਨਹੀਂ ਮੰਨਣਗੇ," ਉਸਨੇ ਰੋਂਦੇ ਹੋਏ ਕਿਹਾ। ਜਸਵੰਤ ਨੇ ਉਸ ਨੂੰ ਹੌਸਲਾ ਦਿੱਤਾ, "ਮੈਂ ਤੇਰੇ ਨਾਲ ਹਾਂ ਸਾਰਾ, ਅਸੀਂ ਮਿਲ ਕੇ ਸਭ ਕੁਝ ਠੀਕ ਕਰ ਲਿਆਂਗੇ।" ਪਰ ਇਹ ਗੱਲ ਗੁਪਤ ਨਹੀਂ ਸੀ। ਸਾਰਾ ਦੀ ਸਹੇਲੀ ਨੇ ਉਸ ਨੂੰ ਜਸਵੰਤ ਨਾਲ ਦੇਖ ਲਿਆ ਅਤੇ ਇਹ ਗੱਲ ਦੀ ਖਬਰ ਕਰਨਲ ਅਸਦ ਤੱਕ ਪਹੁੰਚਾ ਦਿੱਤੀ। ਅਸਦ ਨੇ ਸਾਰਾ ਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ। "ਉਹ ਤੂੰ ਇੱਕ Sikh ਨਾਲ ਮਿਲਦੀ ਹੈ, ਇਹ ਸਾਡੀ ਇੱਜ਼ਤ ਦਾ ਸਵਾਲ ਹੈ। ਮੈਂ ਤਾਂ ਕਿਸੇ ਅਣਜਾਣ ਮੁਸਲਮਾਨ ਮੁੰਡੇ ਨਾਲ ਨਹੀਂ ਮਿਲਣ ਦਿੰਦਾ। ਤੂੰ ਇਹ ਕੰਮ ਕਰ ਰਹੀ ਹੈ, ਮੇਰੀ ਇੱਜ਼ਤ ਮਿੱਟੀ ਵਿੱਚ ਰੋਲ ਰਹੀ ਹੈ। ਕੀ ਕਹਿਣਗੇ ਲੋਕ ਕਿ ਮੇਰੀ ਧੀ ਇੱਕ Sikh ਮੁੰਡੇ ਨਾਲ ਘੁੰਮ ਰਹੀ ਹੈ, ਉਹਨਾਂ ਗੱਦਾਰਾਂ ਦੇ ਨਾਲ, ਉਹਨਾਂ ਭਾਰਤੀਆਂ ਦੇ ਨਾਲ," ਉਸਨੇ ਗੁੱਸੇ ਵਿੱਚ ਚੀਕਿਆ। ਸਾਰਾ ਨੇ ਰੋਂਦੇ ਹੋਏ ਕਿਹਾ, "ਅੱਬਾ, ਮੈਂ ਉਸ ਨੂੰ ਪਿਆਰ ਕਰਦੀ ਹਾਂ। ਉਹ ਬਹੁਤ ਵਧੀਆ ਇਨਸਾਨ ਹੈ, ਉਹੋ ਜਿਹਾ ਨਹੀਂ ਜਿਹੋ ਜਿਹਾ ਆਪਾਂ ਉਹਨਾਂ ਬਾਰੇ ਸੋਚਦੇ ਹਾਂ।" ਅਸਦ ਨੇ ਫੈਸਲਾ ਕੀਤਾ ਕਿ ਸਾਰਾ ਨੂੰ ਜਲਦੀ ਹੀ ਇੱਕ ਫੌਜੀ ਅਫਸਰ ਨਾਲ ਵਿਆਹ ਦਿੱਤਾ ਜਾਵੇਗਾ। ਉਸਨੇ ਆਪਣੇ ਪੁਰਾਣੇ ਦੋਸਤ ਮੇਜਰ ਜ਼ੁਬੈਰ ਨੂੰ ਬੁਲਾਇਆ ਅਤੇ ਉਸ ਨਾਲ ਸਾਰਾ ਦਾ ਰਿਸ਼ਤਾ ਪੱਕਾ ਕਰ ਦਿੱਤਾ। ਸਾਰਾ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿਉਂਕਿ ਮੇਜਰ ਜ਼ੁਬੈਰ ਦੀਆਂ ਪਹਿਲਾਂ ਤੋਂ ਦੋ ਪਤਨੀਆਂ ਸਨ ਅਤੇ ਉਹ ਉਸ ਦੀ ਉਮਰ ਤੋਂ ਲਗਭਗ ਦੁੱਗਣਾ ਸੀ। ਉਸਨੇ ਗੁਪਤ ਰੂਪ ਵਿੱਚ ਜਸਵੰਤ ਨੂੰ ਮੈਸੇਜ ਭੇਜਿਆ, "ਮੈਨੂੰ ਬਚਾ ਲੈ ਜਸਵੰਤ, ਮੇਰਾ ਵਿਆਹ ਕਿਸੇ ਅਧੇੜ ਉਮਰ ਦੇ ਬੰਦੇ ਨਾਲ ਹੋਣ ਜਾ ਰਿਹਾ ਮੇਰਾ ਵਿਆਹ ਕਿਸੇ ਅਧੇੜ ਉਮਰ ਦੇ ਬੰਦੇ ਨਾਲ ਹੋਣ ਜਾ ਰਿਹਾ ਹੈ।" ਜਸਵੰਤ ਨੇ ਸਾਰਾ ਦੀ ਮਦਦ ਲਈ ਆਪਣੇ ਦੋਸਤਾਂ ਨੂੰ ਇਕੱਠਾ ਕੀਤਾ। ਉਸ ਦਾ ਦੋਸਤ ਰਾਸ਼ਿਦ, ਜੋ ਇੱਕ ਆਟੋ ਡਰਾਈਵਰ ਸੀ, ਅਤੇ ਇੱਕ ਹੋਰ ਦੋਸਤ ਇਮਰਾਨ, ਜੋ ਇੱਕ ਛੋਟਾ ਜਿਹਾ ਵਪਾਰੀ ਸੀ। ਉਹਨਾਂ ਨੇ ਜਸਵੰਤ ਦੀ ਮਦਦ ਕਰਨ ਦਾ ਵਾਅਦਾ ਕੀਤਾ। ਉਹਨਾਂ ਨੇ ਇੱਕ ਯੋਜਨਾ ਬਣਾਈ। ਸਾਰਾ ਨੂੰ ਰਾਤ ਦੇ ਸਮੇਂ ਉਸ ਦੇ ਘਰੋਂ ਬਾਹਰ ਕੱਢਿਆ ਜਾਵੇਗਾ ਅਤੇ ਉਸ ਨੂੰ ਲਾਹੌਰ ਦੇ ਇੱਕ ਸੁਰੱਖਿਅਤ ਸਥਾਨ ਤੇ ਲਿਜਾਇਆ ਜਾਵੇਗਾ। ਰਾਤ ਨੂੰ ਜਦੋਂ ਸਾਰਾ ਦੇ ਘਰ ਦੇ ਸਾਰੇ ਲੋਕ ਸੌਂ ਗਏ, ਰਾਸ਼ਿਦ ਨੇ ਆਪਣਾ ਆਟੋ ਘਰ ਦੇ ਪਿੱਛੇ ਖੜ੍ਹਾ ਕਰ ਦਿੱਤਾ। ਜਸਵੰਤ ਨੇ ਸਾਰਾ ਨੂੰ ਖਿੜਕੀ ਤੋਂ ਬਾਹਰ ਕੱਢਿਆ ਅਤੇ ਉਹ ਦੋਵੇਂ ਗਾਰਡ ਤੋਂ ਬਚਦੇ ਬਚਾਉਂਦੇ ਆਟੋ ਵਿੱਚ ਬੈਠ ਗਏ। ਉਹਨਾਂ ਨੇ ਲਾਹੌਰ ਦੇ ਇੱਕ ਛੋਟੇ ਜਿਹੇ ਗੈਸਟ ਹਾਊਸ ਵਿੱਚ ਪਨਾਹ ਲਈ। ਉੱਥੇ ਉਹਨਾਂ ਨੇ ਇੱਕ ਸਾਦੇ ਜਿਹੇ ਸਮਾਗਮ ਵਿੱਚ ਵਿਆਹ ਕਰ ਲਿਆ। ਸਿਰਫ ਰਾਸ਼ਿਦ ਅਤੇ ਇਮਰਾਨ ਹੀ ਗਵਾਹ ਸਨ। ਕੋਰਟ ਮੈਰਿਜ ਹੋ ਗਈ। ਜਦੋਂ ਅਸਦ ਨੂੰ ਪਤਾ ਲੱਗਾ ਕਿ ਸਾਰਾ ਘਰੋਂ ਭੱਜ ਗਈ ਹੈ, ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਉਸ ਨੇ ਆਪਣੀ ਫੌਜੀ ਟੀਮ ਨੂੰ ਜਸਵੰਤ ਅਤੇ ਸਾਰਾ ਨੂੰ ਲੱਭਣ ਦਾ ਹੁਕਮ ਦਿੱਤਾ। ਉਸ ਨੇ ਆਪਣੇ ਅਧੀਨ ਅਫਸਰਾਂ ਨੂੰ ਸਖਤ ਹਿਦਾਇਤਾਂ ਦਿੱਤੀਆਂ, ਪੁਲਿਸ ਨੂੰ ਵੀ ਨਾਲ ਮਿਲਾ ਲਿਆ, ਜਸਵੰਤ ਨੂੰ ਜਿਉਂਦਾ ਨਹੀਂ ਛੱਡਣਾ। ਇਸ ਦੌਰਾਨ ਜਸਵੰਤ ਅਤੇ ਸਾਰਾ ਲਾਹੌਰ ਦੇ ਇੱਕ ਛੋਟੇ ਜਿਹੇ ਇਲਾਕੇ ਵਿੱਚ ਲੁੱਕ ਕੇ ਰਹਿ ਰਹੇ ਸਨ, ਪਰ ਅਸਦ ਦੀ ਟੀਮ ਨੇ ਉਹਨਾਂ ਨੂੰ ਲੱਭ ਲਿਆ। ਜ਼ਿਆਦਾ ਦੇਰ ਲੁਕ ਨਾ ਸਕੇ। ਇੱਕ ਰਾਤ ਜਦੋਂ ਉਹ ਗੈਸਟ ਹਾਊਸ ਵਿੱਚ ਸੌਂ ਰਹੇ ਸਨ, ਫੌਜੀਆਂ ਨੇ ਛਾਪਾ ਮਾਰ ਦਿੱਤਾ। ਜਸਵੰਤ ਅਤੇ ਸਾਰਾ ਨੂੰ ਫੜ ਲਿਆ ਗਿਆ ਅਤੇ ਉਹਨਾਂ ਨੂੰ ਰਾਵਲਪਿੰਡੀ ਦੇ ਇੱਕ ਫੌਜੀ ਥਾਣੇ ਵਿੱਚ ਲਿਜਾਇਆ ਗਿਆ। ਅਸਦ ਨੇ ਜਸਵੰਤ ਨੂੰ ਸਾਹਮਣੇ ਬਿਠਾਇਆ। "ਤੂੰ ਮੇਰੀ ਧੀ ਨੂੰ ਭਜਾ ਲਿਆ, ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ," ਉਸਨੇ ਗੁੱਸੇ ਨਾਲ ਕਿਹਾ। ਸਾਰਾ ਨੇ ਰੋਂਦੇ ਹੋਏ ਆਪਣੇ ਅੱਬਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਅਸਦ ਨੇ ਉਸ ਨੂੰ ਬਿਲਕੁਲ ਚੁੱਪ ਕਰਵਾ ਲਿਆ। ਇਸ ਦੌਰਾਨ ਮੇਜਰ ਰਹੀਮ ਖਾਨ, ਇੱਕ ਪਠਾਨ ਅਫਸਰ ਅਤੇ ਅਸਦ ਦਾ ਪੁਰਾਣਾ ਦੋਸਤ, ਉਸਨੇ ਇਸ ਸਾਰੀ ਘਟਨਾ ਦੀ ਖਬਰ ਸੁਣੀ। ਰਹੀਮ ਨੂੰ ਆਪਣੀ ਧੀ ਦੀ ਯਾਦ ਆ ਗਈ, ਜਿਸ ਦੀ ਸ਼ਾਦੀ ਉਸਨੇ ਜ਼ਬਰਦਸਤੀ ਕਰਵਾਈ ਸੀ ਅਤੇ ਉਸ ਦੀ ਧੀ ਨੇ ਖੁਦਕੁਸ਼ੀ ਕਰ ਲਈ ਸੀ। ਰਹੀਮ ਨੇ ਫੈਸਲਾ ਕੀਤਾ ਕਿ ਉਹ ਸਾਰਾ ਅਤੇ ਜਸਵੰਤ ਨੂੰ ਬਚਾਏਗਾ। ਉਹ ਨਹੀਂ ਚਾਹੁੰਦਾ ਸੀ ਵੀ ਕਿਸੇ ਦੀ ਧੀ ਉਸ ਦੀ ਆਪਣੀ ਧੀ ਵਾਂਗ ਇਸ ਦੁਨੀਆ ਤੋਂ ਇਸ ਤਰ੍ਹਾਂ ਚਲੀ ਜਾਵੇ। ਉਸ ਨੂੰ ਸਮਝ ਆ ਗਈ ਸੀ ਵੀ ਇਸ ਤਰ੍ਹਾਂ ਕਰਨ ਦੇ ਨਾਲ ਸਿਰਫ ਦੁੱਖ ਅਤੇ ਤਕਲੀਫ ਮਿਲਦੀ ਹੈ। ਆਪਣੀ ਝੂਠੀ ਇੱਜ਼ਤ ਨੂੰ ਬਚਾ ਕੇ ਬੱਚਿਆਂ ਦਾ ਭਵਿੱਖ ਖਤਰੇ ਦੇ ਵਿੱਚ ਪਾਉਣਾ ਗਲਤ ਹੈ। ਅਸਦ ਉਸਨੇ ਰਹੀਮ ਦੇ ਥਾਣੇ ਤੇ ਪਹੁੰਚ ਕੇ ਅਸਦ ਨਾਲ ਗੱਲਬਾਤ ਸ਼ੁਰੂ ਕੀਤੀ। "ਅਸਦ, ਇਹ ਤੇਰੀ ਧੀ ਦੀ ਖੁਸ਼ੀ ਦਾ ਸਵਾਲ ਹੈ, ਗੁੱਸੇ ਨਾਲ ਇਸ ਨੂੰ ਖਤਮ ਨਾ ਕਰ," ਉਸਨੇ ਕਿਹਾ। ਵਾਰ-ਵਾਰ ਸਮਝਾਇਆ, ਲੇਕਿਨ ਅਸਦ ਨੇ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਪਰ ਰਹੀਮ ਨੇ ਇੱਕ ਗੁਪਤ ਯੋਜਨਾ ਬਣਾਈ। ਉਸਨੇ ਆਪਣੇ ਇੱਕ ਭਰੋਸੇਮੰਦ ਅਧੀਨ ਅਫਸਰ ਨੂੰ ਰਾਤ ਦੇ ਸਮੇਂ ਜਸਵੰਤ ਅਤੇ ਸਾਰਾ ਨੂੰ ਛੁਡਾਉਣ ਲਈ ਭੇਜਿਆ। ਰਹੀਮ ਦੀ ਮਦਦ ਦੇ ਨਾਲ ਜਸਵੰਤ ਅਤੇ ਸਾਰਾ ਨੇ ਪਾਕਿਸਤਾਨ ਨੂੰ ਛੱਡ ਦਿੱਤਾ। ਉਹਨਾਂ ਨੇ ਇੱਕ ਜਹਾਜ਼ ਦੇ ਰਾਹੀਂ ਕੈਨੇਡਾ ਪਹੁੰਚ ਗਏ, ਪਰ ਇਸ ਯਾਤਰਾ ਦੇ ਦੌਰਾਨ ਉਹਨਾਂ ਦੇ ਦੋਸਤ ਰਾਸ਼ਿਦ ਅਤੇ ਇਮਰਾਨ ਨੂੰ ਅਸਦ ਦੀ ਟੀਮ ਨੇ ਫੜ ਲਿਆ। ਇਹ ਦੋਵੇਂ ਜਸਵੰਤ ਦੇ ਸਭ ਤੋਂ ਨੇੜਲੇ ਸਹਾਰੇ ਸਨ, ਜਿਨ੍ਹਾਂ ਨੇ ਉਸ ਦੀ ਯੋਜਨਾ ਨੂੰ ਸਫਲ ਬਣਾਉਣ ਲਈ ਰਾਸ਼ਿਦ, ਜੋ ਆਟੋ ਡਰਾਈਵਰ ਸੀ, ਉਸਨੇ ਫੌਜੀਆਂ ਨੂੰ ਗਲਤ ਰਾਹ ਤੇ ਲਿਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਪਿੱਛੇ ਪਏ ਫੌਜੀਆਂ ਨੇ ਉਸ ਤੇ ਗੋਲੀ ਚਲਾ ਦਿੱਤੀ। ਇਮਰਾਨ, ਜੋ ਉਹਨਾਂ ਦੀ ਲੁਕਣ ਸਥਾਨ ਦੀ ਜਾਣਕਾਰੀ ਰੱਖਦਾ ਸੀ, ਉਸਨੇ ਫੌਜੀਆਂ ਨੂੰ ਗੁੰਮਰਾਹ ਕਰਨ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ। ਜਦੋਂ ਉਸਨੇ ਆਪਣੀ ਆਖਰੀ ਸਾਹ ਨਾਲ ਫੌਜੀਆਂ ਨੂੰ ਇੱਕ ਖਾਲੀ ਇਮਾਰਤ ਵਿੱਚ ਲਿਜਾਇਆ, ਜਿੱਥੇ ਉਸ ਦੀ ਮੌਤ ਹੋ ਗਈ। ਜਸਵੰਤ ਅਤੇ ਸਾਰਾ ਜੋ ਕੈਨੇਡਾ ਦੇ ਟੋਰਾਂਟੋ ਹਵਾਈ ਅੱਡੇ ਤੇ ਪਹੁੰਚੇ, ਉਹਨਾਂ ਦੇ ਹਾਲਾਤ ਬਹੁਤ ਖਰਾਬ ਸਨ। ਉਹਨਾਂ ਦੇ ਦਿਲਾਂ ਤੇ ਆਪਣੇ ਦੋਸਤਾਂ ਦੀ ਕੁਰਬਾਨੀ ਦਾ ਭਾਰ ਸੀ। ਸਾਰਾ ਨੇ ਜਸਵੰਤ ਨੂੰ ਗਲ ਨਾਲ ਲਗਾਇਆ, "ਜੇ ਸਾਡਾ ਪਿਆਰ ਇੰਨਾ ਮਹਿੰਗਾ ਪੈਣਾ ਸੀ, ਤਾਂ ਸ਼ਾਇਦ ਮੈਂ ਕਦੇ ਤੇਰੇ ਨਾਲ ਨਾ ਮਿਲਦੀ।" ਜਸਵੰਤ ਨੇ ਉਸ ਨੂੰ ਸਮਝਾਇਆ, "ਸਾਰਾ, ਸਾਡਾ ਪਿਆਰ ਸੱਚ ਹੈ ਅਤੇ ਸੱਚ ਰੱਖਣ ਲਈ ਕੁਝ ਲੋਕਾਂ ਨੇ ਆਪਣੀ ਜਾਨ ਦਿੱਤੀ। ਉਹਨਾਂ ਦੀ ਕੁਰਬਾਨੀ ਬੇਕਾਰ ਨਹੀਂ ਜਾਵੇਗੀ।" ਟੋਰਾਂਟੋ ਵਿੱਚ ਉਹਨਾਂ ਨੇ ਇੱਕ ਸਰਕਾਰੀ ਸੰਸਥਾ ਵਿੱਚ ਪਨਾਹ ਲਈ। ਉਹਨਾਂ ਦੇ ਆਰਥਿਕ ਹਾਲਾਤ ਬਹੁਤ ਕਮਜ਼ੋਰ ਸਨ, ਪਰ ਜਸਵੰਤ ਨੇ ਇੱਕ ਸਥਾਨਕ ਮਾਰਕੀਟ ਵਿੱਚ ਛੋਟੀ-ਮੋਟੀ ਨੌਕਰੀ ਸ਼ੁਰੂ ਕਰ ਦਿੱਤੀ। ਸਾਰਾ, ਜੋ ਪਹਿਲਾਂ ਆਪਣੀ ਸੁਰੱਖਿਅਤ ਜ਼ਿੰਦਗੀ ਵਿੱਚ ਆਦਤ ਸੀ, ਉਸਨੇ ਵੀ ਇੱਕ ਕੈਫੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਇਹ ਜ਼ਿੰਦਗੀ ਉਹਨਾਂ ਲਈ ਨਵੀਂ ਸੀ, ਪਰ ਉਹਨਾਂ ਦਾ ਪਿਆਰ ਉਹਨਾਂ ਨੂੰ ਸਹਾਰਾ ਦਿੰਦਾ ਸੀ। ਪਰ ਇੱਧਰ ਪਾਕਿਸਤਾਨ ਵਿੱਚ ਅਸਦ ਦਾ ਗੁੱਸਾ ਸ਼ਾਂਤ ਨਹੀਂ ਹੋ ਰਿਹਾ ਸੀ। ਉਸਨੇ ਰਹੀਮ ਖਾਨ ਨੂੰ ਸਖਤ ਸਵਾਲ ਕੀਤੇ, "ਤੂੰ ਮੇਰੀ ਧੀ ਨੂੰ ਕਿਉਂ ਛੁਡਵਾਇਆ?" ਰਹੀਮ ਨੇ ਜਵਾਬ ਦਿੱਤਾ, "ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਧੀ ਵਰਗਾ ਹਾਲ ਤੇਰੀ ਧੀ ਦਾ ਵੀ ਹੋ ਜਾਵੇ।" ਇਹ ਗੱਲ ਸੁਣ ਕੇ ਅਸਦ ਨੇ ਰਹੀਮ ਨੂੰ ਆਪਣੀ ਦੋਸਤੀ ਤੋਂ ਵੱਖ ਕਰ ਦਿੱਤਾ। ਪਰ ਇੱਧਰ ਰਹੀਮ ਦਾ ਗੱਲ ਪਰ ਇੱਧਰ ਰਹੀਮ ਦਾ ਦਿਲ ਸਾਫ਼ ਸੀ। ਕੈਨੇਡਾ ਵਿੱਚ ਜਸਵੰਤ ਅਤੇ ਸਾਰਾ ਨੇ ਇੱਕ ਸਾਦੇ ਸਮਾਰੋਹ ਵਿੱਚ ਆਪਸ ਵਿੱਚ ਚੰਗੀ ਤਰ੍ਹਾਂ ਲਾਵਾਂ ਫੇਰੇ ਲਏ। ਕੈਨੇਡਾ ਵਿੱਚ ਜਸਵੰਤ ਅਤੇ ਸਾਰਾ ਨੇ ਇੱਕ ਸਾਦੇ ਸਮਾਰੋਹ ਵਿੱਚ ਆਪਸ ਵਿੱਚ ਵਿਆਹ ਕਰਵਾ ਲਿਆ, ਜਿਸ ਵਿੱਚ ਸਿਰਫ ਉਹਨਾਂ ਦੇ ਕੁਝ ਨਵੇਂ ਦੋਸਤ ਸਨ। ਪਰ ਇਹ ਵਿਆਹ ਸਮਾਜ ਵਿੱਚ ਸਵੀਕਾਰ ਨਹੀਂ ਹੋਇਆ। ਉਹਨਾਂ ਦੇ ਆਲੇ ਦੁਆਲੇ ਦੇ ਲੋਕਾਂ ਨੇ ਉਹਨਾਂ ਨੂੰ ਗਲਤ ਨਜ਼ਰ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਅਤੇ ਕਈ ਵਾਰ ਉਹਨਾਂ ਨੂੰ ਕੰਮ ਤੋਂ ਵੀ ਹਟਾ ਦਿੱਤਾ। ਕੈਨੇਡਾ ਵਿੱਚ ਜਸਵੰਤ ਅਤੇ ਸਾਰਾ ਦੀ ਜ਼ਿੰਦਗੀ ਬਹੁਤ ਮੁਸ਼ਕਲਾਂ ਨਾਲ ਲੜਦੀ ਰਹੀ। ਉਹਨਾਂ ਕੋਲ ਨਾ ਸਿਰ ਤੇ ਛੱਤ ਸੀ, ਨਾ ਕਾਫੀ ਪੈਸੇ। ਜਸਵੰਤ ਨੇ ਰਾਤ ਨੂੰ ਇੱਕ ਫੈਕਟਰੀ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਜਦੋਂ ਕਿ ਸਾਰਾ ਨੇ ਘਰ ਘਰ ਜਾ ਕੇ ਸਾਫ਼ ਸਫਾਈ ਦਾ ਕੰਮ ਸ਼ੁਰੂ ਕੀਤਾ। ਇੱਕ ਦਿਨ ਜਦੋਂ ਸਾਰਾ ਇੱਕ ਘਰ ਵਿੱਚ ਕੰਮ ਕਰ ਰਹੀ ਸੀ ਨਾ, ਉਸ ਦੀ ਮਾਡਰਨ ਮਾਲਕ ਨੇ ਉਸ ਨੂੰ ਬਹੁਤ ਗਲਤ ਬੋਲਿਆ। ਸਾਰਾ ਰੋਂਦੀ ਰੋਂਦੀ ਘਰ ਵਾਪਸ ਆਈ ਅਤੇ ਜਸਵੰਤ ਨੇ ਉਸ ਨੂੰ ਸਮਝਾਇਆ, "ਸਾਰਾ, ਸਾਨੂੰ ਸਬਰ ਕਰਨਾ ਪਵੇਗਾ, ਸਾਡੀ ਮੁਹੱਬਤ ਇਸ ਤੋਂ ਵੱਡੀ ਹੈ।" ਇੱਕ ਦੂਜੇ ਦਾ ਸਹਾਰਾ ਬਣਦਿਆਂ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ। ਜਸਵੰਤ ਨੇ ਇੱਕ ਛੋਟੀ ਜਿਹੀ ਦੁਕਾਨ ਖੋਲ੍ਹਣ ਦਾ ਸੁਪਨਾ ਦੇਖਿਆ ਅਤੇ ਸਾਰਾ ਨੇ ਉਸ ਦੀ ਮਦਦ ਲਈ ਆਪਣੇ ਨਾਮ ਪਾਕਿਸਤਾਨ ਵਿੱਚ ਸਾਰੀ ਸੰਪਤੀ ਵੇਚ ਦਿੱਤੀ। ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਜਦੋਂ ਉਹ ਆਪਣੀ ਨਵੀਂ ਦੁਕਾਨ ਤੇ ਕੰਮ ਕਰ ਰਹੇ ਸਨ, ਇੱਕ ਪੁਰਾਣਾ ਪਾਕਿਸਤਾਨੀ ਦੋਸਤ ਜੋ ਕੈਨੇਡਾ ਵਿੱਚ ਸੀ, ਉਹਨਾਂ ਨਾਲ ਮਿਲਿਆ। ਉਸਨੇ ਸਾਰਾ ਨੂੰ ਸਮਝਾਇਆ, "ਤੇਰੇ ਅੱਬਾ ਨੇ ਤੈਨੂੰ ਲੱਭਣ ਲਈ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਰਹੀਮ ਨੇ ਉਹਨਾਂ ਨੂੰ ਰੋਕਿਆ।" ਇਸ ਗੱਲ ਤੇ ਸਾਰਾ ਦੇ ਦਿਲ ਵਿੱਚ ਆਪਣੇ ਪਿਤਾ ਲਈ ਇੱਕ ਅਜੀਬ ਜਿਹੀ ਸਪਸ਼ਟਤਾ ਪੈਦਾ ਹੋਈ। ਕੁਝ ਸਾਲਾਂ ਬਾਅਦ ਜਸਵੰਤ ਅਤੇ ਸਾਰਾ ਨੇ ਆਪਣੀ ਜ਼ਿੰਦਗੀ ਇੱਥੇ ਸਥਾਪਿਤ ਕਰ ਲਈ। ਉਹਨਾਂ ਦੀ ਇੱਕ ਛੋਟੀ ਜਿਹੀ ਦੁਕਾਨ ਵਿੱਚ ਹੁਣ ਸਫਲ ਕਾਰੋਬਾਰ ਸੀ ਅਤੇ ਉਹਨਾਂ ਦਾ ਇੱਕ ਬੱਚਾ ਵੀ ਹੋਇਆ। ਇੱਕ ਦਿਨ ਰਹੀਮ ਖਾਨ, ਜੋ ਕੈਨੇਡਾ ਵਿੱਚ ਆਇਆ ਸੀ, ਉਹਨਾਂ ਨਾਲ ਮਿਲਿਆ। ਉਸਨੇ ਸਾਰਾ ਨੂੰ ਆਪਣੇ ਅੱਬਾ ਦੀ ਖਬਰ ਦਿੱਤੀ। ਅਸਦ ਨੇ ਆਖਰੀ ਸਾਹ ਤੱਕ ਉਸ ਨੂੰ ਲੱਭਿਆ, ਪਰ ਉਸ ਦਾ ਦਿਲ ਬਦਲ ਗਿਆ ਸੀ। ਰਹੀਮ ਨੇ ਸਾਰਾ ਨੂੰ ਆਪਣੇ ਅੱਬਾ ਦਾ ਇੱਕ ਪੱਤਰ ਦਿੱਤਾ, ਜਿਸ ਵਿੱਚ ਲਿਖਿਆ ਸੀ, "ਮੈਂ ਤੇਰੀ ਖੁਸ਼ੀ ਲਈ ਗਲਤ ਸੀ, ਮੈਂ ਤੈਨੂੰ ਮਾਫ ਕਰਦਾ ਹਾਂ।" ਸਾਰਾ ਨੇ ਰੋਂਦਿਆਂ ਹੋਇਆ ਜਸਵੰਤ ਨੂੰ ਗਲੇ ਲਗਾ ਲਿਆ। ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਇੱਕ ਨਵੀਂ ਸ਼ੁਰੂਆਤ ਦਿੱਤੀ ਸੀ ਅਤੇ ਉਹਨਾਂ ਦਾ ਪਿਆਰ ਸਾਰੀ ਮੁਸੀਬਤਾਂ ਤੋਂ ਉੱਪਰ ਚੜ੍ਹਿਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।